ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਤਾਜ਼ੀ ਸੂਈ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਣੇ ਬਾਈ ਤੋਂ ਡਿਟੇਲ। ਅੱਜ ਬਾਈ ਜੀ ਬਾਈ ਜੀ ਸਤਿ ਸ਼੍ਰੀ ਅਕਾਲ, ਹੋਰ ਠੀਕ ਹੋ?
ਸਤਿ ਸ਼੍ਰੀ ਅਕਾਲ ਵੀਰੇ।
ਵਧੀਆ।
ਵਧੀਆ ਬਾਈ।
ਨਾਮ ਤੇ ਐਡਰੈਸ ਬੋਲ।
ਨਾਮ ਸਾਗਰ ਹੈ, ਪਿੰਡ ਭਾਈ ਰੂਪਾ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਆਪਣਾ।
ਨੇੜੇ ਪਿੰਡ ਬਾਈ।
ਨੇੜੇ ਰਾਮਪੁਰਾ ਫੂਲ ਸ਼ਹਿਰ ਹੈ, ਇਧਰੋਂ ਸਲਾਪੁਰ ਵੀਰੇ, ਵਿਚਾਲੇ ਜਿਹੇ ਪਿੰਡ ਆ ਜਾਂਦਾ ਆਪਣਾ।
ਮੋਬਾਈਲ ਨੰਬਰ ਬੋਲ ਦਿਓ।
ਨੱਬੇ ਦੋ ਉਨਤਾਲੀ ਛਿਹੱਤਰ ਹਜ਼ਾਰ ਬਵੰਜਾ।
ਠੀਕ ਹੈ ਬਾਈ, ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਦੂਜਾ ਸੂਆ ਬਈ, ਇਹਨੂੰ ਸੂਈ ਆ ਬਸ ਦਸ ਬਾਰਾਂ ਮਿੰਟ ਹੋ ਗਏ ਸੂਈ ਨੂੰ, ਅੰਦਰ ਹੀ ਕਰੀ ਬਾਹਰੋਂ ਖੁੱਲ ਕੇ।
ਦਸ ਤੋਂ ਬਾਰਾਂ ਮਿੰਟ। ਠੀਕ ਹੈ ਬਾਈ। ਬੱਚਾ ਕੀ ਦੇਤਾ?
ਤੇ ਬਸ ਬੱਚੀ ਬੱਚੀ ਖੜੀ ਹੋਈ ਹੈ, ਬੱਚੀ ਬਹੁਤ ਚੰਗੇ ਸੀਮਨ ਦੀ ਦੱਸਿਆ ਸੀ ਉਹਨਾਂ ਨੇ ਬਾਈ।
ਬੱਚਾ ਕਰਮ ਵਾਲੀ ਨੇ ਵੱਛੀ ਦਿੱਤੀ ਆ, ਬੱਚੀ ਦੀ ਕੁਆਲਿਟੀ।
ਖੁਰਨੀ ਨਾਲ ਬਾਈ ਗਿੱਠ ਟੱਪਦੀ ਆ, ਖੁਰਨੀ ਨਾਲ ਛੋਟੀ ਨਹੀਂ ਹੋਣੀ, ਖੁਰਨੀ ਕਿੰਨੀ ਹੁੰਦੀ ਆਪਣੀ ਦੇਖ ਲਾ ਹੁਣ।
ਹੂੰ, ਸਹੀ ਗੱਲ ਆ ਬਾਈ, ਕਿਆ ਬਾਤ ਆ।
ਮੂੰਹ ਮਾਂ ਦਿਖਾ ਦੇ ਡਾਕਟਰ ਕਿੰਨਾ ਸੋਹਣਾ ਲੈ।
ਹਾਂ, ਹਜੇ ਘੰਟੇ ਦੀ ਹੋਈ ਵੀ ਨਹੀਂ ਹੈਗੀ ਬੱਚੀ, ਮਿੰਟਾਂ ਦੀ ਹੋਈ ਆ।
ਨਹੀਂ ਨਹੀਂ ਦਸ ਮਿੰਟਾਂ ਦਾ ਕੋਈ ਡਾਕਟਰ ਹਜੇ ਪੂਛ ਤਾਂ ਗਾਣੇ ਥੱਲੇ ਨਹੀਂ ਕਰੀ, ਖਿੱਚ ਕੇ ਬੱਚਾ ਮੂਹਰੇ ਕਰਿਆ ਇਹ ਤਾਂ ਬਸ।
ਹਾਂ, ਹੂੰ, ਦਸ ਮਿੰਟਾਂ ਦੀ ਹੋਈ ਆ। ਗਰੋਥ ਦੇਖੋ ਬੱਚੀ ਦੀ, ਇੱਕ ਨੰਬਰ ਬੱਚੀ ਨੂੰ ਜਨਮ ਦਿੱਤਾ ਕਰਮ ਵਾਲੀ ਨੇ।
ਇਹਦੇ ਖੜ ਬਾਈ, ਬਹੁਤ ਪਿੱਠ ਪੁੱਠ ਚੌੜੀ ਆ ਬੱਚੀ ਦੀ, ਲੰਮੀ ਲੰਮੀ ਤਾਂ ਵਜਨ ਬਹੁਤ ਆ ਬੱਚੀ 'ਚ, ਫੁੱਲ ਵਜਨ ਵਾਲੀ ਐ, ਨਹੀਂ ਗੱਲ ਵੀ ਲੱਗਦਾ ਕਮਜ਼ੋਰੀ ਜੂ ਲੈ, ਪਿੱਠ ਪੁੱਠ ਦੇਖ ਲੈ।
ਹੂੰ, ਜੇਰ ਪੈਣੀ ਆ ਹਨਾ। ਸਹੀ ਗੱਲ ਆ ਬਾਈ, ਕੁਆਲਿਟੀ ਦੇਖੋ ਇੱਕ ਨੰਬਰ ਆ ਬਾਈ।
ਹਾਂ ਗਾਂ ਨਹੀਂ ਨਹੀਂ ਵੀ ਆਪਾਂ ਕੁਛ ਨਹੀਂ ਕੱਢਿਆ ਹਜੇ, ਬੱਚਾ ਵੀ ਨਹੀਂ ਜਗਾ, ਬਸ ਧਾਰਾਂ ਜਿਹਾ ਮਾਰ ਕੇ ਬੱਚੇ ਦੀ ਪਾਇਆ ਬੋਲਾ ਆ ਕੇਰਾ ਇੱਕ ਦੋ ਦੋ ਤੇ ਇਹਦਾ ਪਲੂਨ ਦਾ ਬਾਈ ਕਿਲੋ ਦਾ ਦੱਸਾਂ ਮਾਲਕ ਨੇ ਦਿੱਤਾ ਬਾਈ।
ਤੇ ਬੌਲਾ ਕੱਢਿਆ ਕਿ ਨਹੀਂ? ਠੀਕ ਆ ਬਾਈ। ਹੂੰ, ਠੀਕ ਆ ਬਾਈ। ਆਰਡਰ ਕਮਾਲ ਦਾ, ਬਹੁਤ ਸੋਹਣਾ ਆਰਡਰ ਲੈ, ਫਾੜੀ ਵਾਲਾ ਆਰਡਰ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਨਾਣਾ ਨੂਣਾ ਲੇਵੇ ਤੇ ਫੁੱਲ ਆ, ਠੰਡੀ ਸੀਲ ਫੁੱਲ ਆ, ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਨਹੀਂ।
ਵਜਨ ਵਜਨ ਕੱਦ ਕੁੱਦ ਬਹੁਤ ਆ ਬਾਈ ਕੋਲੇ। ਲੈ ਠੰਡੀ ਸੀਲ ਦਾ ਤਾਂ ਕੋਈ ਡਾਕਟਰ ਅੰਤ ਹੀ ਨਹੀਂ ਲੈ, ਗਿੱਠ ਮੂਰੇ ਆ ਗਿੱਠ ਹੀ ਮਗਰ ਫਿਰਦਾ ਉਹ।
ਤੇ ਲੇਵਾ ਦੇਖੋ, ਲੈ ਥਣ ਦੇਖੋ, ਬੜਾ ਚੰਗਾ ਥਣ ਲੱਗਿਆ ਹਨਾ, ਗੁਲਾਬੀ ਥਣ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਨਹੀਂ ਨਹੀਂ ਡਾ ਠੰਡੀ ਸੀਲ ਦਾ ਕੋਈ ਅੰਤ ਨਹੀਂ ਡਾਕਟਰ ਲੈ। ਲੈ ਲੈ ਬਾਹਲਾ ਚੰਗਾ ਡਾਕਟਰ।
ਚਵਾਈ ਦੇਖੋ, ਚੂਣ ਬੜਾ ਚੰਗਾ ਹਨਾ, ਮੋਟੀ ਮੋਟੀ ਧਾਰ ਆ, ਕੋਈ ਨਿਆਣਾ ਨਹੀਂ ਪਾਇਆ, ਕੋਈ ਬੱਚਾ ਨਹੀਂ ਲਾਇਆ, ਜਿਵੇਂ ਮਰਜ਼ੀ ਲੈ, ਜਿਵੇਂ ਮਰਜ਼ੀ ਧਾਰਾਂ ਮਾਰੀ ਚੱਲ, ਕੋਈ ਚੱਕਰ ਹੀ ਨਹੀਂ, ਕਹਿਣਾ ਕੁਛ ਨਹੀਂ।
ਲੈ ਧਾਰਾਂ ਮਾਰ ਕੇ ਦਿਖਾ ਦਿੰਦੇ ਆਪਾਂ, ਖੜੇ ਪੁੱਤ ਖੜ ਜਾ।
ਚਵਾਈ ਬੜੀ ਚੰਗੀ ਹੈ ਨਾ, ਕਿਆ ਬਾਤ, ਜਮਾ ਬੌਲਾ ਬਾਈ ਹਨਾ, ਕਿਆ ਬਾਤ।
ਚਵਾਈ ਦੇ ਡਾਕਟਰ ਇੱਕ ਨੰਬਰ ਹੈਗਾ ਇਹਦਾ ਯਾਰ, ਇਹ ਸੂਈ ਹੈ ਡਾਕਟਰ ਦਾ।
ਹੁਣ ਹੀ ਦਸ ਮਿੰਟ ਹੀ ਹੋਇਆ ਸੂਈ ਨੂੰ ਹਜੇ। ਲੈ ਕਿਆ ਬਾਤ ਆ ਬਾਈ, ਪੂਰੀ ਚੰਗੀ ਚਵਾਈ ਆ, ਮੋਟਾ ਮੋਟਾ ਚੋਣ ਲੱਗਿਆ।
ਇਹਦਾ ਬੱਚਾ ਜਿਹਾ ਗਾਂ ਨੂੰ ਇਹਦਾ ਬੱਚੇ ਦਾ ਕਰਦੇ ਗਾਂ ਪੱਬ ਨਹੀਂ ਲਿਆਉਂਦੀ ਬਈ ਇਹਦਾ।
ਹੂੰ, ਥੋੜਾ ਬੱਚੇ।
ਲੈ ਵਜਨ ਵੁਜਨ ਕੱਦ ਕੁੱਦ ਡਾਕਟਰ ਫੁੱਲਾ ਥਾਂ ਲੈ ਬਦਾ ਮੂਹਰੋਂ ਕਿਹੋ ਜਿਹਾ ਬੱਚੀ ਨੂੰ
ਹੂੰ, ਸਹੀ ਗੱਲ ਆ ਬਾਈ। ਬਰੀਡ ਫੁੱਲ ਆ, ਸੂਈ ਸਵਾਈ। ਹੂੰ, ਦੇਖਿਓ ਲੇਵਾ ਮੂਹਰੇ, ਕਿਆ ਬਾਤ ਆ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ ਲੱਗਿਆ, ਫੇਸ ਦੀ ਬਿਊਟੀ ਕਮਾਲ ਆ।
ਜੋਸ ਵਾਲਾ ਥਾਣਾ, ਫੇਸ ਫੂਸ ਬਹੁਤ ਚੰਗਾ ਬਈ, ਵਜਨ ਵਾਲੀ ਵਹਿੜ ਆ, ਕੱਦ ਵਾਲੀ ਥਾਂ ਲੇਵਾ ਤਾਂ ਬਹੁਤ ਹੈ ਤੂੰ ਦੁੱਗਣਾ ਲਾ ਜੂ ਜੇਰ ਪੈ ਗਈ ਵਹਿੜ ਦੀ।
ਹੂੰ, ਠੀਕ ਆ। ਹੂੰ,
ਦੁੱਧ ਤਾਂ ਬਾਈ ਦੇ ਕਿਲੋ ਦੁੱਧ, ਬਾਕੀ ਵਾਲੇ ਦੀ ਸੇਵਾ ਬਾਈ, ਜਿੰਨਾ ਕੁ ਚੋਲੋ ਨਾ ਮੰਨ ਕੇ ਲੈ ਜਾ ਨਾ।
ਸਹੀ ਗੱਲ, ਸਹੀ ਗੱਲ ਆ ਬਾਈ। ਹੂੰ, ਲੇਵਾ ਦੇਖੋ, ਲੇਵਾ ਬਹੁਤ ਆ, ਥਣ ਦੇਖੋ, ਮੁੱਠੀ ਵਾਲਾ ਥਣ, ਹੱਥੀ ਚੋਲਾ, ਮਸ਼ੀਨਾਂ ਚੋਲਾ, ਕੋਈ ਚੱਕਰ ਹੀ ਨਹੀਂ ਬਾਈ, ਕਿਆ ਬਾਤ।
ਥਾਂ ਲੇਵੇ ਦਾ ਕੋਈ ਅੰਤ ਨਹੀਂ ਵਹਿੜ ਨੂੰ। ਲੈ ਲੈ ਥਾਂ ਲੇਵਾ ਤੇ ਵਜਨ ਬੁਜਨ ਸੋਹਣੀ ਸੁਨੱਖੀ ਬਥੇਰੀ ਹੈ ਵਹਿੜ, ਕੱਦ ਵਾਲੀ ਹੈ, ਛੋਟੀ ਜਿਹੀ ਨਹੀਂ ਪਰ ਬਈ ਹਰ ਇੱਕ ਫੋਨ ਲਾ ਲੱਗਣਾ ਬਈ ਬੱਚੀ ਵਾਲੀ, ਬੱਚੀ ਬਹੁਤ ਚੰਗੇ ਸੀਮਨ ਦੀ ਆ ਮਗਰ।
ਹੂੰ, ਸਹੀ ਗੱਲ। ਹੂੰ, ਬੱਚੀ ਬਾਹਲੀ ਚੰਗੀ ਆ, ਕਿਉਂ ਬੱਚੀ ਨੇ ਬਈ ਸਾਲ ਡੇਢ ਸਾਲ ਨੂੰ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ।
ਹਾਂ ਇਹੋ ਜਿਹੀ ਬੱਚੀ ਦਾ ਹਰ ਇੱਕ ਲੈਂਦਾ ਹੁਣ ਪਾਲਣ ਨੂੰ ਬਈ ਯਾਰ।
ਸਹੀ ਗੱਲ ਆ। ਫੇਸ ਬਿਊਟੀ ਕਮਾਲ ਦੀ ਆ, ਪ੍ਰਿੰਟ ਬੜਾ ਚੰਗਾ, ਤੋਰਾ ਦੇਖੋ, ਪੱਧਰ ਪੁੱਧਰ ਫੁੱਲ ਆ, ਲੇਵਾ ਕਮਾਲ ਦਾ ਬਾਈ, ਕਿਆ ਬਾਤ।
ਲੈ ਤੋਰੇ ਤਾਰੇ ਦੀ ਲੇਵਲ, ਉਹਦੇ ਵਜਨ ਵੁਜਨ ਬਹੁਤ ਆ ਬੈੜ ਚ ਬਈ ਯਾਰ।
ਹੂੰ, ਫੁੱਲ ਬਰੀਡ ਆ ਕਿ ਨਹੀਂ?
ਹਾਂ ਹਾਂ ਬਈ, ਠੰਡੀ ਠੁੰਡੀ ਦਾ ਅੰਤ ਕੋਈ ਨਹੀਂ।
ਹੂੰ, ਜਿਵੇਂ ਮਰਜ਼ੀ ਲੈ, ਜਿੱਥੇ ਮਰਜ਼ੀ ਖੜਾ ਕੇ ਬਹਿ ਜਾ, ਕੋਈ ਚੱਕਰ ਨਹੀਂ, ਕਹਿਣਾ ਕਰਮਣੀ ਨੇ ਕੁਛ ਨਹੀਂ।
ਲੈ ਐ ਨਹੀਂ ਅਗਲਾ ਕਹਿੰਦਾ ਵੀ ਹਿੱਲੀ ਜਾਊਗੀ। ਲੈ
ਚਵਾਈ ਦੇਖੋ, ਬਾਹਲੀ ਚੰਗੀ ਚਵਾਈ ਆ ਹਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਧਾਰਾ ਮਾਰੀ ਚੱਲ, ਕੋਈ ਚੱਕਰ ਹੀ ਨਹੀਂ।
ਲੈ ਯਾਰ, ਆਪਾਂ ਚਵਾਈ ਦਾ ਇੱਥੇ ਵੀ ਕਰ ਦਿੰਦੇ ਡਾਕਟਰ ਇਹ ਜੀ। ਇਹਦਾ ਤਾਜੀ ਕਰਕੇ ਬਾੜਾ ਜਿਹਾ ਬੱਚੇ ਦਾ ਕਰਦੀ ਆ, ਹਿੱਲਣ ਦਾ ਵਿਚਾਰੇ ਨੂੰ ਕਰਮਾਂ ਨੂੰ ਪਤਾ ਹੀ ਨਹੀਂ ਇਹਨੂੰ।
ਹੂੰ, ਸਹੀ ਸਹੀ ਗੱਲ ਆ ਬਾਈ, ਸਹੀ ਗੱਲ। ਤੇ ਮੁੱਲ ਕੀ ਆ ਭਰਾ ਜਾਇਜ਼ ਜ਼ਿਆਦਾ?
ਬਈ ਮੁੱਲ ਕਰਾਉਣਾ ਦਾ ਪਚਾਸੀ ਕਰਾ ਲਓ, ਫਿਰ ਵੀ ਥੋੜਾ ਇਹ ਜੀ ਬੈੜ ਵਿਕ ਜਾਂਦੀ ਹੈ, ਠੀਕ ਆ।
ਹੂੰ, ਸਹੀ ਗੱਲ ਆ।
ਜਿਹੜੇ ਆਪਣੇ ਰੇਟ ਹੁੰਦੇ ਬਈ, ਇਹਦੇ ਛੋੜ ਹੀ ਹੁੰਦੀ ਹੁੰਦੀ ਆ।
ਹੂੰ,
ਮੇਰਾ ਭਰਾ ਫੋਨ ਪਾਉਂਦੀ ਉਹੀ ਲਾ ਲੇ ਜਿਹਨੂੰ ਚੰਗਾ ਲੱਗੂ, ਬਹੱਤਰ ਹਜ਼ਾਰ ਰੁਪਏ ਲਵਾਂਗੇ, ਘਾਟੇ ਵਾਧੇ ਵਾਲਾ ਫੋਨ ਨਾ ਲਾਏ ਬਈ।
ਚੱਕ ਬਾਈ, ਜਮਾ ਜਾਇਜ਼ ਮੁੱਲ ਆ।
ਕਈ ਬੰਦੇ ਕਹਿੰਦੇ ਬਈ ਅਸੀਂ ਵੇਚਣ ਨੂੰ ਨਹੀਂ ਹੈ, ਵੇਚਣ ਨੂੰ ਨਹੀਂ ਭਾਵੇਂ ਰੱਖਣ ਨੂੰ ਨਹੀਂ, ਆਪਣਾ ਮੁੱਲ ਸਾਰਿਆਂ ਲਈ ਇੱਕ ਹੀ ਆ ਬਈ ਯਾਰ। ਲੈ ਥਾਣ ਥੂਣ ਦਿਖਾ ਦੇ ਡਾਕਟਰ ਕਿਸੇ,
ਹੂੰ, ਸਹੀ ਹੈ। ਲੇਵਾ ਦੇ ਥਣ ਦੇਖ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ।
ਕਿਉਂਕਿ ਆਪਣੇ ਵੀ ਬਈ ਥੋੜਾ ਨਫਾ ਹੀ ਆ ਇਹਦੇ ਚ, ਕਿਹੜਾ ਕੋਈ ਬਾਹਲਾ ਹੈਗਾ।
ਸਹੀ ਗੱਲ ਆ ਬਾਈ, ਮੁੱਲ ਜਮਾ ਜਾਇਜ਼ ਆ, ਲੈਣ ਦੇਣ ਵਾਲਾ ਹੀ ਮੁੱਲ ਆ, ਕੋਈ ਬਾਹਲਾ ਮੁੱਲ ਨਹੀਂ।
ਬੈਠ ਤਾਂ ਪਚਾਸੀ ਹਜ਼ਾਰ ਦੀ ਹੈ ਯਾਰ ਡਾਕਟਰ। ਹਾਂ,
ਮੁੱਲ ਕਰਾਉਣਾ ਬਾਈ ਕਹਿੰਦਾ ਪਚਾਸੀ ਕਰਾ ਲਓ, ਤਾਂ ਵੀ ਐਂ ਨੂੰ ਥੋੜਾ ਲੱਗੂ।
ਇੱਕ ਹੋਰ ਗੱਲ ਆ ਬਈ, ਜਿਹਨੇ ਲੈਣੀ ਇੱਥੇ ਟਣਕਾ ਕੇ ਲੈ ਜੇ, ਗੇਟੋਂ ਬਾਹਰੋਂ ਵੀ ਆਪਾਂ ਨੂੰ ਕੋਈ ਲਾਂਭਾ ਨਾ ਦੇਵੇ, ਕਿਉਂਕਿ ਆਪਾਂ ਨੂੰ ਵੀ ਲਿਆਂਦੇ ਆ ਬਈ।
ਠੀਕ ਹੈ ਬਾਈ। ਹੂੰ
ਅਗਲਾ ਕਈ ਵਾਰੀ ਫੋਨ ਲਾਇਆ ਕਹਿੰਦਾ ਬਈ ਆਏ ਆ ਜਾਉ, ਉਹ ਕੋਈ ਗੱਲ ਨਹੀਂ ਬਈ, ਪਹਿਲਾਂ ਆਪਦੀ ਇੱਥੇ ਦੇਖ ਕੇ ਲਿਜਾਵੇ।
ਹੂੰ, ਸਹੀ ਗੱਲ ਆ ਬਾਈ। ਬੈੜ ਚੰਗੀ ਆ, ਬੱਚਾ ਮਗਰ ਵੱਛੀ ਆ, ਦੋ ਹਾਂ ਦੋ ਨਗ ਬਾਈ ਮਿਲ ਜਾਣੇ ਆ ਹਨਾ।
ਦੁੱਧ ਵਾਲੀ ਆ ਬਈ ਯਾਰ, ਬਾਈ ਤੇਈ ਕਿਲੋ ਦੁੱਧ ਠੰਡਾ ਦੇ ਦੂ ਵੱਛੀ।
ਕਿਸੇ ਵੀਰ ਨੂੰ ਬੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।